ਨੌਜਵਾਨਾਂ ਦੀ ਬਹੁਤ ਵੱਡੀ ਜਿਹੜੀ ਸਮੱਸਿਆ, ਕਈ ਨੌਜਵਾਨਾਂ ਦੀ, ਸਾਰਿਆਂ ਦੀ ਨਹੀਂ, ਕਈ ਨੌਜਵਾਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਸਾਡਾ ਜਿਹੜਾ ਅੰਗ ਹੈ, ਗੁਪਤ ਅੰਗ ਜਿਹਨੂੰ ਕਹਿ ਦਿੰਦੇ ਆ, ਵੀ ਛੋਟਾ ਰਹਿ ਗਿਆ, ਵੀ ਜਿਵੇਂ ਜਿਵੇਂ ਮੇਰੀ ਉਮਰ ਵਧੀ ਆ ਵੀ ਉਹਦੀ ਗਰੋਥ ਨਹੀਂ ਹੋ ਪਾਈ। ਤੇ ਕਿਸੇ ਨੂੰ ਤਾਂ ਵਹਿਮ ਹੁੰਦਾ, ਜ਼ਿਆਦਾਤਰ ਵਹਿਮ ਹੁੰਦਾ, ਕਿਉਂਕਿ ਇਹ ਚੀਜ਼ਾਂ ਕੋਈ ਮੈਟਰ ਨਹੀਂ ਕਰਦੀਆਂ। ਸਾਈਜ਼ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੀ ਮੈਰਿਟਲ ਲਾਈਫ ਦੇ ਵਿੱਚ ਕੋਈ ਸਮੱਸਿਆ ਨਹੀਂ ਹੁੰਦੀ ਸਾਈਜ਼ ਨੂੰ ਲੈ ਕੇ। ਬਾਕੀ ਹੁਣ ਬਾਹਲਾ ਖੁੱਲ੍ਹ ਕੇ ਇੱਥੇ ਮੈਂ ਵੀਡੀਓ 'ਚ ਨਹੀਂ ਦੱਸ ਸਕਦਾ ਬਹੁਤੀਆਂ ਗੱਲਾਂ, ਤੇ ਤੁਸੀਂ ਜ਼ਿਆਦਾ ਪਰੇਸ਼ਾਨ ਹੁੰਦੇ ਹੋ ਤੇ ਜ਼ਿਆਦਾ ਤੁਹਾਨੂੰ ਹੈਗੀ ਪ੍ਰੋਬਲਮ, ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੋ ਤੇ ਤੁਹਾਨੂੰ ਸਮਝਾਊਂਗਾ। ਤੇ ਕੋਈ ਤੇਲ ਮਾੜਾ ਮੋਟਾ ਵਰਤਣਾ ਚਾਹੁੰਦੇ ਹੋ ਕੋਈ, ਤਾਂ ਇੱਕ ਸਪੈਸ਼ਲ ਜਿਹਾ ਇਸ ਤੇਲ ਬਣਾਇਆ ਹੋਇਆ, ਉਹ ਤੇਲ ਨੂੰ ਤੁਸੀਂ ਪ੍ਰਾਪਤ ਕਰ ਸਕਦੇ ਹੋ, ਆ ਕੇ ਲੈ ਸਕਦੇ ਹੋ ਜਾਂ ਮੰਗਵਾ ਸਕਦੇ ਹੋ ਕਾਲ ਕਰਕੇ, ਠੀਕ ਹੈ ਜੀ। ਉਹ ਸਪੈਸ਼ਲ ਤੇਲ ਆ ਤੇ ਉਹਦੇ ਨਾਲ ਮੈਂ ਇਹ ਨਹੀਂ ਕਹਿ ਦੂੰਗਾ ਵੀ ਇੰਨੇ ਤੋਂ ਤੁਹਾਡਾ ਇੰਨਾ ਹੋ ਜੂ, ਆਹ ਹੋ ਜੂ, ਉਹ ਹੋ ਜੂ। ਬਾਹਲੀਆਂ ਗੱਲਾਂ ਮਾਰਨ ਦਾ ਕੋਈ ਫਾਇਦਾ ਨਹੀਂ, ਤੇ ਜਿੰਨੀ ਕੁ ਸੱਚਾਈ ਆ ਉਹੀ ਦੱਸਦਾ ਹੁੰਦਾ। ਦੇਖੋ, ਇਹ ਤੇਲ ਵਰਤੋਂਗੇ, ਇਹਦੇ ਨਾਲ 19 21 ਦਾ ਫਰਕ ਜਿਹੜਾ ਪੈ ਸਕਦਾ, ਕਿਉਂਕਿ ਇਹ ਜਿਹੜੀ ਹੈਗੀ ਆ ਇਹ ਕਿੱਸਾ ਹੀ ਇਹੋ ਜਿਹਾ, ਇਹਨੂੰ ਕਹਿ ਸਕਦੇ ਆ ਇਹ ਮਸਲਾ ਹੀ ਇਹੋ ਜਿਹਾ। ਸੋ ਇਹਦੇ ਵਿੱਚ ਗਰੋਥ ਦੇ ਵਿੱਚ 19 21 ਕਿਸੇ ਨੂੰ ਫਰਕ ਪੈ ਵੀ ਜਾਂਦਾ, ਕਿਸੇ ਨੂੰ ਨਹੀਂ ਵੀ ਪੈਂਦਾ। ਬਾਕੀ ਆਪਣਾ ਸਾਈਡ ਇਫੈਕਟ ਕੋਈ ਨਹੀਂ ਹੈਗਾ। ਅਗਰ ਤੁਸੀਂ ਵਰਤਣਾ ਚਾਹੁੰਦੇ ਹੋ, ਟਰਾਈ ਕਰਨਾ ਚਾਹੁੰਦੇ ਹੋ, ਵਰਤ ਸਕਦੇ ਹੋ। ਇਹ ਕਹਿ ਸਕਦਾ ਵੀ ਇੱਕ ਦਾਅਵਾ ਕਰ ਸਕਦਾ, ਇੱਕ ਤੁਹਾਨੂੰ ਵਾਅਦਾ ਕਰ ਸਕਦਾ ਵੀ ਅਗਰ ਗੁੰਜਾਇਸ਼ ਹੋਵੇ, ਜੇ ਮੰਨ ਲਓ ਕਿਸੇ ਚੀਜ਼ ਦੀ ਗੁੰਜਾਇਸ਼ ਆ ਵੀ ਇੰਨੇ ਤੋਂ ਇੰਨੀ ਹੋ ਸਕਦੀ ਆ, ਠੀਕ ਹੈ ਜੀ, ਵੀ ਥੋੜ੍ਹੀ ਤੋਂ ਵੱਡੀ ਹੋ ਸਕਦੀ ਆ, ਅਗਰ ਗੁੰਜਾਇਸ਼ ਹੈ ਕਿਸੇ ਚੀਜ਼ 'ਚ ਤਾਂ ਉਹ ਜ਼ਰੂਰ ਹੋ ਜੂ, ਠੀਕ ਹੈ ਜੀ, ਅਗਰ ਗੁੰਜਾਇਸ਼ ਹੈ। ਅਗਰ ਗੁੰਜਾਇਸ਼ ਹੀ ਨਹੀਂ ਹੈ ਤਾਂ ਫਿਰ ਕੁਛ ਵੀ ਨਹੀਂ ਹੋਣਾ, ਹੈ ਨਾ। ਇਹਦਾ ਕੋਈ ਸਾਈਡ ਇਫੈਕਟ ਕੋਈ ਨਹੀਂ, ਤੇਲ ਨੂੰ ਤੁਸੀਂ ਮੰਗਾ ਕੇ ਵਰਤ ਸਕਦੇ ਹੋ। ਜੋ ਹੋਣਾ ਤਾਂ ਹੋ ਜਾਊਗਾ, ਮਤਲਬ ਕਹਿਣ ਦਾ ਮੇਰਾ ਕਸਰ ਕੋਈ ਨਹੀਂ ਆਪਣੇ ਤੇਲ ਦੇ ਵਿੱਚ, ਜੋ ਹੋਣਾ ਹੋ ਜੂ। ਹੁਣ ਆਈ ਨਹੀਂ ਪਤਾ ਇੰਨੇ ਤੋਂ ਇੰਨਾ ਹੋ ਜੇ, ਹੈ ਨਾ। ਇਹ ਤਾਂ ਚਲੋ ਮਜ਼ਾਕ ਦੀ ਗੱਲ ਆ, ਇੰਨੇ ਤੋਂ ਇੰਨਾ ਤਾਂ ਕਿਵੇਂ ਹੋ ਜਾਊਗਾ, ਅਤੇ ਇਹ ਗੱਲ ਚਲੋ ਹਾਸੇ ਦੀ ਹੋ ਗਈ ਨਾ। ਤੇ ਬਾਕੀ ਨੌਜਵਾਨਾਂ ਨੂੰ ਕਹਿਣਾ ਹੁੰਦਾ ਵੀ ਇਹ ਗੱਲਾਂ ਨੂੰ ਲੈ ਕੇ ਚਿੰਤਤ ਨਾ ਹੋਇਆ ਕਰੋ, ਆਪਣੀ ਲਾਈਫ ਨੂੰ ਖਰਾਬ ਨਾ ਕਰਿਆ ਕਰੋ। ਕਈਆਂ ਨੂੰ ਮੈਨੂੰ ਨੌਜਵਾਨ ਦੱਸਦੇ ਨੇ ਵੀ ਇੰਨਾ ਕੁ ਹੋ ਜਾਂਦਾ ਜੀ, ਵੀ ਸੁੰਗੜ ਕੇ ਇੰਨਾ ਕੁ ਹੋ ਜਾਂਦਾ, ਇੰਨਾ ਕੁ ਹੋ ਜਾਂਦਾ, ਅੱਧਾ ਇੰਚ ਹੋ ਜਾਂਦਾ, ਇੰਚ ਹੋ ਜਾਂਦਾ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਤੁਸੀਂ ਨਾਰਮਲ ਫਿਰਦੇ ਤੁਰਦੇ ਹੋ, ਵੀ ਤੁਹਾਨੂੰ ਉਦੋਂ ਕਰਨਾ ਕੀ ਆ ਉਹਦਾ? ਪਿਸ਼ਾਬ ਹੀ ਕਰਨਾ, ਪਿਸ਼ਾਬ ਹੋ ਜਾਊਗਾ। ਇਹ ਦੱਸੋ ਵੀ ਪਿਸ਼ਾਬ ਨਹੀਂ ਹੋ ਸਕਦਾ? ਪਿਸ਼ਾਬ ਹੋ ਜਾਊਗਾ, ਤੇ ਜਿੰਨਾ ਮਰਜ਼ੀ ਸਾਈਜ਼ ਹੋਵੇ, ਅੱਧਾ ਇੰਚ ਹੋਵੇ, 1 ਇੰਚ ਹੋਵੇ, 2 ਇੰਚ ਹੋਵੇ, 4 ਇੰਚ ਹੋਵੇ, ਜਿੰਨਾ ਮਰਜ਼ੀ ਹੋਵੇ, ਪਿਸ਼ਾਬ ਹੋ ਜੂ ਤੁਹਾਡਾ। ਇਹ ਕਹਿ ਸਕਦੇ ਹਾਂ ਵੀ ਜਦੋਂ ਤੁਸੀਂ ਮੈਰਿਡ ਲਾਈਫ ਆ ਤੁਹਾਡੀ, ਹੁਣ ਤੁਸੀਂ ਵਿਆਹੇ ਗਏ, ਠੀਕ ਹੈ, ਆਪਣੀ ਜੀਵਨ ਸਾਥੀ ਕੋਲ ਜਾਂਦੇ ਹੋ, ਇਹੋ ਜਿਹੀ ਐਕਟੀਵਿਟੀ ਤੁਹਾਡੀ ਹੁੰਦੀ ਆ ਕੋਈ, ਅਤੇ ਉਦੋਂ ਇਰੈਕਸ਼ਨ ਆਉਂਦਾ ਅਕੜਾਪਣ ਆਉਂਦਾ, ਤਣਾਅ ਆਉਂਦਾ, ਉਹਦੇ ਵਿੱਚ ਕੋਈ ਕਮੀ ਰਹਿੰਦੀ ਆ, ਉਹਦਾ ਇਲਾਜ ਕਰਾਂਗੇ। ਅਕੜਾ ਕੇ ਤਣਾਅ ਕੇ ਤੁਹਾਡਾ ਸਾਈਜ਼ ਕਿੰਨਾ ਹੋ ਜਾਂਦਾ, ਜਦੋਂ ਅਕੜਾਅ ਆਉਂਦਾ, ਤਣਾਅ ਆਉਂਦਾ, ਮਤਲਬ ਇਰੈਕਸ਼ਨ ਆਉਂਦਾ, ਉਦੋਂ ਸੰਭੋਗ ਕਰਨ ਵਾਸਤੇ ਆ, ਠੀਕ ਹੈ। ਗੱਲ ਸਿੱਧੀ ਜਿਹੀ ਹੈ, ਬਸ ਇੰਨਾ ਹੀ ਹੁੰਦਾ। ਬਾਕੀ ਵਹਿਮ ਨਾ ਕਰਿਆ ਕਰੋ ਵੀ ਇੰਨਾ ਹੋ ਗਿਆ ਜੀ, ਇੰਨਾ ਹੋ ਗਿਆ ਸੁੰਗੜ ਕੇ। ਇਹ ਸੁੰਗੜਦਾ ਸੰਗੜਦਾ ਤਾਂ ਲੱਫਦਾ ਰਹਿੰਦਾ, ਇਹ ਕਦੇ ਲੱਫ ਜਾਂਦਾ, ਕਦੇ ਘੱਟ ਜਾਂਦਾ। ਸੋ ਇਹੀ ਬੇਨਤੀ ਸੀ ਵੀ ਨੌਜਵਾਨਾਂ ਨੂੰ ਕਹਿਣਾ ਹੁੰਦਾ, ਗੁੰਮਰਾਹ ਜਿਹੇ ਨਾ ਹੋਇਆ ਕਰੋ ਵੀ ਬਾਹਲੇ ਪੈਸੇ ਖਰਚੀ ਜਾਂਦੇ ਹੋ ਕਈ ਵਾਰੀ ਸਾਈਜ਼ ਦੇ ਚੱਕਰ ਦੇ ਵਿੱਚ, ਇੰਨਾ ਕਰ ਲਾਂਗੇ, ਇੰਨਾ ਕਰ ਲਾਂਗੇ। ਸੋ ਜਿੰਨਾ ਹੁੰਦਾ ਕੁਦਰਤੀ ਤੌਰ 'ਤੇ ਸਰੀਰਾਂ ਦਾ ਫਰਕ ਹੁੰਦਾ। ਜੇ ਤੁਸੀਂ ਉਹ ਕਾਲੇ ਪੀਲਿਆਂ ਨੂੰ ਦੇਖਦੇ ਹੋ, ਬਾਹਰਲਿਆਂ ਨੂੰ ਵਿਚਾਰਿਆਂ ਨੂੰ, ਤੇ ਉਹ ਕੁਦਰਤੀ ਤੌਰ 'ਤੇ ਉਹਨਾਂ ਦਾ ਜਿਹੜਾ ਖਾਣ ਪਾਣ ਜਾਂ ਉਹਨਾਂ ਦੀ ਦੇਸ਼ ਇਹੋ ਜਿਹਾ। ਸੋ ਆਪਾਂ ਭਾਰਤ ਦੇਸ਼ 'ਚ ਆ, ਭਾਰਤ ਦੇ ਵਿੱਚ ਜਿਹੜੇ ਸਾਈਜ਼ ਨੇ ਜ਼ਿਆਦਾਤਰ ਸਾਈਜ਼ 4 ਇੰਚ ਤੋਂ ਸ਼ੁਰੂ ਹੋ ਕੇ 7, 8, 9, 10 ਇੰਚ ਤੱਕ ਹੋ ਸਕਦੇ ਨੇ, ਘੱਟੋ ਘੱਟ 4 ਇੰਚ ਤੋਂ ਲੈ ਕੇ ਨਾ ਆਪਣੇ ਭਾਰਤ ਦੇ ਵਿੱਚ। ਹੋਰ ਕਿਸੇ ਮੁਲਕ ਦੀ ਤੁਸੀਂ ਕੰਪੈਰੀਜ਼ਨ ਨਾ ਕਰਿਆ ਕਰੋ ਆਪਣੇ ਆਪ ਨੂੰ ਕਿਸੇ ਹੋਰ ਮੁਲਕ ਦੇ ਇਨਸਾਨਾਂ ਨਾਲ, 19 ਕਰੋੜ ਜਿਹੜੇ ਕਾਲੇ ਹੁੰਦੇ ਨੇ ਉਹਨਾਂ ਨਾਲ, ਹੈ ਨਾ। ਅਤੇ ਬਾਕੀ ਗੁੰਮਰਾਹ ਨਾ ਹੋਇਆ ਕਰੋ, ਦਿਮਾਗ ਦੇ ਵਿੱਚ ਟੈਨਸ਼ਨ ਨਾ ਰੱਖਿਆ ਕਰੋ ਇਹ ਗੱਲ ਦੀ। ਅਗਰ ਜ਼ਿਆਦਾ ਕੋਈ ਸਮੱਸਿਆ ਲੱਗਦੀ ਆ, ਕੋਈ ਹੋਰ ਕਮਜ਼ੋਰੀ ਕਮਜ਼ੋਰੀ ਹੈਗੀ ਜਾਂ ਕੁਛ ਵੀ ਆ, ਤਾਂ ਮੈਨੂੰ ਮਿਲ ਸਕਦੇ ਹੁੰਦੇ ਹੋ। ਅਤੇ ਆਹ ਤੇਲ ਤੂਲ ਮੰਗਵਾਉਣਾ ਤੁਸੀਂ ਆਰਡਰ ਕਰਕੇ ਮੰਗਵਾ ਸਕਦੇ ਹੋ ਜਾਂ ਆ ਕੇ ਲੈ ਸਕਦੇ ਹੋ। ਕੋਈ ਹੋਰ ਵਹਿਮ ਭਰਮ ਹੈਗਾ, ਮੈਨੂੰ ਆ ਕੇ ਮਿਲ ਲਿਓ ਅਤੇ ਤੁਹਾਨੂੰ ਸਮਝਾ ਦੂੰਗਾ, ਕਾਉਂਸਲਿੰਗ ਕਰੂੰਗਾ, ਤੁਹਾਡੀ ਤਸੱਲੀ ਕਰ ਦਾਂਗੇ। ਸੋ ਇਹੋ ਜਿਹੀ ਗੱਲ ਨਹੀਂ, ਘਬਰਾਇਆ ਨਾ ਕਰੋ। ਨੌਜਵਾਨਾਂ ਨੂੰ ਕਹਿਣਾ ਹੁੰਦਾ ਵੀ ਕਈ ਵਾਰੀ ਮਰਨ ਬਾਰੇ ਸੋਚ ਲੈਂਦੇ ਨੇ ਇਹੋ ਜਿਹੀਆਂ ਗੱਲਾਂ ਨੂੰ ਲੈ ਕੇ, ਕਹਿ ਦਿੰਦੇ ਸਾਨੂੰ ਗੁਪਤ ਬਿਮਾਰੀ ਆ ਕੋਈ। ਗੁਪਤ ਗਪਤ ਕੁਛ ਨਹੀਂ ਹੁੰਦੀ। ਆਪਣੇ ਮਾਪਿਆਂ ਨੂੰ, ਆਪਣੇ ਮਾਂ-ਬਾਪ ਨੂੰ ਦੱਸਿਆ ਕਰੋ, ਘਰਦਿਆਂ ਨੂੰ, ਵੱਡਿਆਂ ਨੂੰ ਦੱਸਿਆ ਕਰੋ ਵੀ ਮੈਨੂੰ ਆਹ ਸਮੱਸਿਆ, ਇਹਦਾ ਇਲਾਜ ਕਰਵਾ ਦਿਓ, ਸਭ ਠੀਕ ਹੋ ਜਾਂਦਾ, ਸਾਰਾ ਹੱਲ ਹੋ ਜਾਂਦਾ। ਸੋ ਘਬਰਾਇਆ ਨਾ ਕਰੋ, ਆਪਣੀ ਬਿਮਾਰੀ ਨੂੰ ਐਂ ਨਾ ਕਿਹਾ ਕਰੋ ਗੁਪਤ ਰੋਗ, ਵੀ ਗੁਪਤ ਰੋਗ ਮੈਂ ਕਿਸੇ ਨੂੰ ਕੀ ਦੱਸੂੰਗਾ, ਪਤਾ ਨਹੀਂ ਕੀ ਕਹੂਗਾ ਅਗਲਾ। ਤੁਹਾਨੇ ਕਿਹੜਾ ਦੁਨੀਆਂਦਾਰੀ 'ਚ ਗਾਹ ਪਾਉਣਾ, ਆਪਣੇ ਮਾਪਿਆਂ ਨੂੰ ਦੱਸਣਾ, ਠੀਕ ਹੈ, ਆਪਣੇ ਯਾਰ ਦੋਸਤ ਨੂੰ ਜਾਂ ਵੱਡੇ ਭਰਾ ਨੂੰ, ਕਿਸੇ ਨੂੰ, ਕਿਸੇ ਨੂੰ ਵੀ ਜਿਹਦੇ ਨਾਲ ਗੱਲਬਾਤ ਸ਼ੇਅਰ ਕਰਦੇ ਹੋ, ਪਰ ਮਾਪਿਆਂ ਨੂੰ ਜ਼ਰੂਰ ਦੱਸਿਆ ਕਰੋ ਇਹੋ ਜਿਹੀ ਸਮੱਸਿਆ ਹੁੰਦੀ ਹੈ। ਅਤੇ ਬਾਕੀ ਹੋਰ ਵੀਡੀਓ ਲੈ ਕੇ ਜਲਦੀ ਆਊਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।